ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਦੀ ਕਲੈਕਸ਼ਨ ਜਿਹੜੀ ਲੈ ਕੇ ਆਏ ਆ, ਟਾਈ ਐਂਡ ਡਾਈ ਦੇ ਸੂਟ, ਜੋ ਕਿ ਆਪਣੇ ਨਿਊ ਆਪਣੇ ਕੋਲੇ ਬਣ ਕੇ ਆਏ, ਆਪਣੇ ਕਸਟਮਰਾਂ ਦੇ ਰਿਕਾਰਡਿੰਗ ਇਹ ਜਿਹੜੇ ਰੈਡੀ ਹੋਏ ਨੇ। ਤੇ ਚਲੋ ਜੀ, ਅੱਜ ਇੱਕ ਇੱਕ ਕਰਕੇ ਸਾਰੇ ਸੂਟ ਆ ਜਿਹੜੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਸਾਰੇ ਸੂਟਾਂ ਦੇ ਉੱਪਰ ਜਿਹੜਾ ਕਿ ਆਪਾਂ ਵਰਕ ਕਰਕੇ ਭੇਜਣਾ, ਕਿਸੇ ਦੇ ਬਾਜੂ ਵਰਕ ਹੋਊਗਾ, ਕਿਸੇ ਦੇ ਪੌਂਚਾ ਵਰਕ ਹੋਊਗਾ। ਤੇ ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਕਲਰ ਸੀ ਜਿਹੜੇ, ਉਹ ਵੀ ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਆ। ਤੇ ਲਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਓ, ਕਿਉਂਕਿ ਬਹੁਤ ਹੀ ਸੋਹਣੀ ਵੀਡੀਓ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਤੇ ਬਹੁਤ ਪਿਆਰੇ ਪਿਆਰੇ ਕਲਰਾਂ ਦੇ ਉੱਪਰ ਇਹ ਆਪਾਂ ਰੈਡੀ ਕਰਵਾਏ ਨੇ। ਤੇ ਚਲੋ ਜੀ, ਇੱਕ ਇੱਕ ਕਰਕੇ ਸੂਟ ਅੱਜ ਆਪਾਂ ਤੁਹਾਨੂੰ ਦਿਖਾਉਣੇ ਕਰਦੇ ਹਾਂ ਸ਼ੁਰੂ। ਤੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਆਪਣਾ ਜਿਹੜਾ ਸਕਰੀਨਸ਼ਾਟ ਲੈ ਕੇ ਕੋਈ ਵੀ ਸੂਟ ਆ ਜਿਹੜਾ ਆਪਣੇ ਨੂੰ ਬੁੱਕ ਕਰਕੇ ਮੰਗਵਾ ਸਕਦੇ ਹੋ ਤੇ ਇਹਨਾਂ ਨੂੰ ਵਰਕ ਨਾਲ ਜਿਹੜਾ ਰੈਡੀ ਵੀ ਕਰਵਾ ਸਕਦੇ ਹੋ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਹਾਂਜੀ, ਫਸਟ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਬਹੁਤ ਹੀ ਪਿਆਰੇ ਜਿਹੇ ਕਲਰਾਂ ਤੇ ਜਿਹੜਾ ਆਪਾਂ ਰੈਡੀ ਕਰਵਾਇਆ। ਤੇ ਲਓ ਜੀ, ਸਭ ਤੋਂ ਜ਼ਿਆਦਾ ਆਪਣਾ ਜਿਹੜਾ ਕਿ ਸੂਟ ਇਹ ਵਾਲਾ ਸੇਲ ਹੋਇਆ, ਕਿਉਂਕਿ ਭੈਣਾਂ ਨੇ ਇਹ ਵਾਲਾ ਕਲਰ ਤੇ ਇਹ ਵਾਲਾ ਡਿਜ਼ਾਈਨ ਆ ਜਿਹੜਾ ਬਹੁਤ ਜ਼ਿਆਦਾ ਪਸੰਦ ਕੀਤਾ। ਤੇ ਲਓ ਜੀ, ਇਹਨਾਂ ਨੂੰ ਆਪਾਂ ਪਿਓਰ ਕਰੇਪ ਤੇ ਤੁਹਾਡੇ ਲਈ ਲੈ ਕੇ ਆਏ ਆ। ਤੇ ਲਓ ਜੀ, ਕਰੋ ਤੁਸੀਂ ਸੂਟ ਦੀ ਜਿਹੜਾ ਵੇਖੋ ਲੁੱਕ ਚੈੱਕ ਕਰੋ, ਬਹੁਤ ਪਿਆਰਾ ਜਿਹਾ। ਦੇਖੋ, ਥੋੜਾ ਜਿਹਾ ਕੈਮਰੇ ਵਿੱਚ ਜਿਹੜਾ ਕਲਰ ਦਾ ਫਰਕ ਪੈਂਦਾ, ਬਾਕੀ ਜਿਹੜਾ ਸੇਮ ਕਲਰ ਆ। ਲਓ ਜੀ, ਪਿਓਰ ਆਪਾਂ ਜਿਹੜੀ ਕਰੇਪ ਤੇ ਲਗਾ ਕੇ ਇਹਨੂੰ ਇਸ ਤਰ੍ਹਾਂ ਟਾਈ ਐਂਡ ਡਾਈ ਕਰਵਾਇਆ। ਤੇ ਲਓ ਜੀ, ਇਹ ਹੈਗੀ ਹੈ ਇਹਦੀ ਬਾਟਮ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ ਇਹਦੀ ਸ਼ਰਟ। ਤੇ ਤੁਸੀਂ ਜੇ ਬਾਟਮ ਇਹਦੀ ਪਲੇਨ ਰਖਾਉਣੀ ਆ, ਪਲੇਨ ਵੀ ਰਖਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੱਦਾਂ ਦੀ ਪਸੰਦ ਕਰਦੇ ਹੋ। ਤੇ ਲਓ ਜੀ, ਇਹ ਰਹੀ ਆਪਣੀ ਜਿਹੜੀ ਇਹ ਸ਼ਰਟ ਦਾ। ਲਓ ਜੀ, ਇਹਨੂੰ ਕਿਸ ਤਰ੍ਹਾਂ ਰੈਡੀ ਕਰਨਾ ਉਹ ਆਪਣੇ ਟੇਲਰ ਆ ਜਿਹੜੇ ਖੁਦ ਹੀ ਕਰ ਦਿੰਦੇ ਨੇ। ਲਓ ਜੀ, ਕਿਉਂਕਿ ਪੂਰੀ ਸ਼ਰਟ ਤੇ ਆਪਾਂ ਇਸ ਤਰ੍ਹਾਂ ਇਹਨੂੰ ਟਾਈ ਐਂਡ ਡਾਈ ਦੇ ਕੇ ਤਿਆਰ ਕੀਤਾ, ਠੀਕ ਹੈ ਜੀ। ਤੇ ਲਓ ਜੀ, ਇਹਨਾਂ ਨਾਲ ਗੱਲ ਕਰਾਂਗੇ ਦੁਪੱਟੇ ਦੀ। ਦੁਪੱਟਾ ਤੁਹਾਡੀ ਚੁਆਇਸ ਆ, ਤੁਸੀਂ ਚਨੂਨ ਦਾ ਵੀ ਲੈ ਸਕਦੇ ਹੋ ਤੇ ਔਰਗੈਂਜਾ ਦਾ ਵੀ ਲੈ ਸਕਦੇ ਹੋ। ਇੱਥੇ ਆਪਾਂ ਦੇਖੋ ਔਰਗੈਂਜਾ ਦਾ ਦੁਪੱਟਾ ਜਿਹੜਾ ਰੈਡੀ ਕਰਵਾਇਆ। ਲਓ ਜੀ, ਇਸ ਤਰ੍ਹਾਂ ਦੇ ਕਲਰ ਹੀ ਆਪਾਂ ਦੁਪੱਟੇ ਦੇ ਵਿੱਚ ਸੇਮ ਪਵਾ ਕੇ ਦੁਪੱਟਾ ਤਿਆਰ ਕੀਤਾ। ਤੇ ਲਓ ਜੀ, ਇਹਦੀ ਫਿਨਿਸ਼ਿੰਗ ਤੁਸੀਂ ਕਰਾ ਸਕਦੇ ਹੋ, ਕੱਟ ਵਰਕ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਹੈ। ਲਓ ਜੀ, ਇਹ ਸੀਗਾ ਆਪਣਾ ਫਸਟ ਸੂਟ। ਤੇ ਸੈਕੰਡ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਹ ਆਪਾਂ ਰਸਟ ਸ਼ੇਡ ਤੇ ਜਿਹੜਾ ਰੈਡੀ ਕੀਤਾ ਤੇ ਬਹੁਤ ਸੋਹਣੇ ਦੇਖੋ ਕਲਰ ਇਹਦੇ ਵਿੱਚ ਜਿਹੜੇ ਕਿ ਆਪਾਂ ਪਾਏ ਨੇ। ਹਾਂਜੀ, ਇਹਦੀ ਆਪਾਂ ਇੱਥੇ ਪਲੇਨ ਬਾਟਮ, ਆਪਣੇ ਕਸਟਮਰ ਨੇ ਕਿਹਾ ਸੀ ਵੀ ਆਪਾਂ ਜਿਹੜੀ ਇਹਦੀ ਬਾਟਮ ਆ ਪਲੇਨ ਰੱਖਣੀ ਹੈ, ਇਸ ਲਈ ਇਹਦੀ ਜਿਹੜੀ ਬਾਟਮ ਆ ਉਹ ਪਲੇਨ ਆ ਤੇ ਬਾਕੀ ਸ਼ਰਟ ਤੇ ਜਿਹੜਾ ਦੁਪੱਟਾ ਉਹ ਸੇਮ ਹੋਊਗਾ।
ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਪਾ ਕੇ ਜਿਹੜੀ ਆਪਾਂ ਇਹ ਸ਼ਰਟ ਰੈਡੀ ਕਰਵਾਈ ਹੈ। ਤੇ ਇਹ ਵਾਲਾ ਜਿਹੜਾ ਤੁਸੀਂ ਇੱਧਰੋਂ ਇਹਦੀ ਬਾਜੂ ਹੈ ਜਿਹੜੀ ਨਿਕਾਲ ਸਕਦੇ ਹੋ ਤੇ ਇੱਧਰ ਜਿਹੜੀ ਇਹਦੀ ਸ਼ਰਟ ਰੈਡੀ ਹੋ ਜਾਊਗੀ, ਠੀਕ ਹੈ ਜੀ। ਤੇ ਲਓ ਜੀ, ਇਹ ਜਿਹੜਾ ਇਹਦਾ ਪੱਲਾ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਤੇ ਸਾਰੇ ਸੂਟ ਆ ਜਿਹੜੇ ਆਪਣੇ ਕਰੇਪ ਤੇ ਤਿਆਰ ਹੋਏ ਨੇ। ਲਓ ਜੀ, ਚੈੱਕ ਕਰੋ ਸੂਟ ਦੀ ਪੂਰੀ ਲੁੱਕ। ਲਓ ਜੀ, ਇਸ ਤਰ੍ਹਾਂ ਕੋਈ ਇਹ ਪੂਰਾ ਸੂਟ ਆ ਜਿਹੜਾ ਬਣ ਕੇ ਆਪਣਾ ਤਿਆਰ ਹੋਊ, ਠੀਕ ਹੈ ਜੀ। ਇਹਨੂੰ ਤੁਸੀਂ ਔਰਗੈਂਜਾ ਤੇ ਵੀ ਰੈਡੀ ਕਰਵਾ ਸਕਦੇ ਹੋ, ਸਟਾਫ ਜੋ ਤੁਸੀਂ ਕਹੋਗੇ ਉਹ ਸਟਾਫ ਆ ਜਿਹੜਾ ਲੱਗ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਸੇਮ ਦੁਪੱਟਾ। ਤੇ ਜੇ ਤੁਸੀਂ ਬਰਬਰੀ ਤੇ ਇਹਨਾਂ ਨੂੰ ਰੈਡੀ ਕਰਵਾਉਣਾ, ਬਰਬਰੀ ਤੇ ਵੀ ਆਪਾਂ ਜਿਹੜਾ ਇਹਨਾਂ ਨੂੰ ਰੈਡੀ ਕਰਵਾ ਦਾਂਗੇ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਲਿਆਓ। ਤੇ ਲਓ ਜੀ, ਆਪਣਾ ਤੀਜਾ ਸੂਟ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਚ ਜੇ ਕਲਰ ਤੇ ਆਪਾਂ ਜਿਹੜਾ ਇਹਨੂੰ ਤਿਆਰ ਕਰਵਾਇਆ। ਡਿਜ਼ਾਈਨ ਆ ਜਿਹੜਾ ਤੁਸੀਂ ਆਪਾਂ ਤੋਂ ਕਹਿ ਕੇ ਕਿੱਦਾਂ ਦਾ ਵੀ ਜਿਹੜਾ ਇਹਨੂੰ ਬਣਵਾ ਸਕਦੇ ਹੋ। ਲਓ ਜੀ, ਇਹਨੂੰ ਤੁਸੀਂ ਨੀਚੇ ਵੀ ਲਿਆ ਸਕਦੇ ਹੋ ਘੇਰੇ ਤੇ, ਤੇ ਫਰੰਟ ਤੇ ਵੀ ਲਿਆ ਸਕਦੇ ਹੋ, ਤੁਹਾਡੀ ਚੁਆਇਸ ਹੈ ਇਹਨੂੰ ਕਿੱਦਾਂ ਤੁਸੀਂ ਜਿਹੜਾ ਰੈਡੀ ਕਰਵਾਉਣਾ। ਲਓ ਜੀ, ਇਹ ਹੈਗਾ ਆਪਣਾ ਸ਼ਰਟ ਦਾ ਕੱਪੜਾ, ਠੀਕ ਹੈ ਜੀ। ਤੇ ਬਾਟਮ ਜਿਹੜੀ ਆਪਾਂ ਦੇਖੋ ਇਹਦੀ ਇਸ ਤਰ੍ਹਾਂ ਰੈਡੀ ਕਰਵਾਈ ਹੈ। ਦੇਖੋ ਲਹਿਰੀਆ ਜਿਹਾ ਟਾਈਪ ਤੇ ਜਿਹੜਾ ਇਹਦਾ ਇਸ ਤਰ੍ਹਾਂ ਆਪਾਂ ਬਾਟਮ ਤਿਆਰ ਕਰਵਾਈ ਹੈ। ਲਓ ਜੀ, ਤੇ ਲਓ ਜੀ, ਹੁਣ ਚੈੱਕ ਕਰੋ ਇਹਦਾ ਦੁਪੱਟਾ। ਲਓ ਜੀ, ਇਹ ਤੇ ਆਪਾਂ ਦੁਪੱਟਾ ਥੋੜਾ ਜਿਹਾ ਚੇਂਜ ਕੀਤਾ, ਜਿਵੇਂ ਕਿ ਉਹ ਦੁਪੱਟੇ ਬਹੁਤ ਜ਼ਿਆਦਾ ਸੀਗੇ ਤੇ ਇੱਥੇ ਆਪਾਂ ਦੇਖੋ ਇਸ ਤਰ੍ਹਾਂ ਦੇ ਥੋੜੇ ਥੋੜੇ ਦੇਖੋ ਗਲਖੈਰੇ ਜਿਹੇ ਪਾ ਕੇ ਇਹਨੂੰ ਜਿਹੜਾ ਇਸ ਤਰ੍ਹਾਂ ਰੈਡੀ ਕੀਤਾ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜਿਹੜਾ ਬਣ ਕੇ ਆਪਣਾ ਤਿਆਰ ਹੋਇਆ, ਠੀਕ ਹੈ ਜੀ। ਤੇ ਲਓ ਜੀ, ਇਹ ਵਾਲੇ ਸੂਟ ਵੀ ਕੁਛ ਆਪਣੇ ਜਿਹੜਾ ਪਹਿਲਾ ਸੂਟ ਤੁਹਾਨੂੰ ਦਿਖਾ ਚੁੱਕੀ ਹਾਂ, ਥੋੜਾ ਜਿਹਾ ਬਸ ਕਲਰ ਦਾ ਫਰਕ ਹੈ, ਉਹ ਥੋੜਾ ਜਿਹਾ ਡਾਰਕ ਹੈ, ਇਹ ਥੋੜਾ ਜਿਹਾ ਲਾਈਟ ਹੈ, ਤੇ ਬਾਕੀ ਡਿਜ਼ਾਈਨ ਆ ਜਿਹੜਾ ਸੇਮ ਹੈ। ਲਓ ਜੀ, ਇਹ ਹੈਗੀ ਆਪਣੀ ਬਾਟਮ। ਤੇ ਲਓ ਜੀ, ਇਹ ਹੈਗੀ ਆਪਣੀ ਸ਼ਰਟ। ਤੇ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਹਿਨਣਾ ਪਸੰਦ ਕਰਦੀਆਂ, ਆਰਡਰ ਆ ਜਿਹੜੇ ਆਪਣੇ ਤੁਸੀਂ ਦੇ ਸਕਦੇ ਹੋ, ਆਪਣੇ ਕਿਸੇ ਵੀ ਤਰ੍ਹਾਂ ਦਾ ਸੂਟ ਆ ਜਿਹੜਾ ਤਿਆਰ ਕਰਵਾ ਸਕਦੇ ਹੋ। ਲਓ ਜੀ, ਦੁਪੱਟੇ ਦੀ ਲੁੱਕ ਆ ਜਿਹੜੀ ਕੁਛ ਹਟ ਕੇ ਹੈ, ਬਹੁਤ ਪਿਆਰਾ ਦੁਪੱਟਾ ਜਿਹੜਾ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਹੁਣ ਜਿਹੜਾ ਲਾਸਟ ਵਾਲਾ ਸੂਟ ਹੈ ਇਹ ਆਪਾਂ ਦੇਖੋ ਇਸ ਤਰ੍ਹਾਂ ਰੈਡੀ ਕਰਵਾਇਆ। ਤੁਸੀਂ ਜੇ ਦੁਪੱਟਾ ਦੇਖੋ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ ਉਹ ਵੀ, ਪਰ ਇਹਦੇ ਨਾਲ ਆਪਾਂ ਜਿਹੜਾ ਪਲੇਨ ਦੁਪੱਟਾ ਰਖਾ ਕੇ ਕੁਛ ਡਿਫਰੈਂਟ ਜਿਹਾ ਤਿਆਰ ਕਰਵਾਇਆ, ਕਿਉਂਕਿ ਕਸਟਮਰ ਚੁਆਇਸ ਸੀ ਵੀ ਜਿਹੜੀ ਇਹਦੀ ਬਾਟਮ ਪਲੇਨ ਹੋਵੇ, ਦੁਪੱਟਾ ਵੀ ਪਲੇਨ ਹੋਵੇ। ਤੇ ਆਪਾਂ ਸ਼ਰਟ ਤੁਹਾਨੂੰ ਚੈੱਕ ਕਰਾਉਣੇ। ਲਓ ਜੀ, ਥੋੜਾ ਜਿਹਾ ਆਪਾਂ ਨੂੰ ਜਿਹੜਾ ਕੈਮਰੇ ਦੇ ਵਿੱਚ ਦੇਖੋ ਵਾਈਟ ਦੁਪੱਟਾ ਤੇ ਜਿਹੜੀ ਬਾਟਮ ਆ ਥੋੜੀ ਜੀ ਡਿਫਰੈਂਟ ਲੱਗ ਰਹੀ ਹੈ, ਪਰ ਸੇਮ ਆ, ਥੋੜਾ ਜਿਹਾ ਲਾਈਟਾਂ ਕਰਕੇ ਫਰਕ ਪੈ ਜਾਂਦਾ। ਲਓ ਜੀ, ਚੈੱਕ ਕਰੋ ਸ਼ਰਟ ਦਾ ਜਿਹੜਾ ਕਿ ਆਪਾਂ ਡਾਈ ਇਸ ਤਰ੍ਹਾਂ ਕਰਵਾਇਆ, ਤੇ ਇਹਦੀ ਆਪਾਂ ਇੱਕ ਪਿੱਕ ਵੀ ਨਾਲ ਲਗਾਵਾਂਗੇ ਵੀ ਸੂਟ ਆ ਜਿਹੜਾ ਕਿਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਤੇ ਲਓ ਜੀ, ਇਹ ਸੀ ਕੁਛ ਆਪਣੇ ਅੱਜ ਦੇ ਪਿਆਰੇ ਪਿਆਰੇ ਸੂਟ ਜੋ ਕਿ ਆਪਾਂ ਕਰੇਪ ਦੇ ਉੱਪਰ ਰੈਡੀ ਕਰਵਾਏ ਨੇ। ਉਮੀਦ ਕਰਦੇ ਹਾਂ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਦੱਸਿਓ, ਕਿਉਂਕਿ ਜੇ ਤੁਸੀਂ ਆਪਾਂ ਨੂੰ ਜਿੱਦਾਂ ਦੇ ਸੂਟ ਆਪਾਂ ਨੂੰ ਕਹਿੰਦੇ ਹੋ ਵੀ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਓ, ਆਪਾਂ ਉਸ ਤਰ੍ਹਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਸੂਟ ਵਰਕ ਵਾਲੇ ਲੈ ਕੇ ਆਈਏ, ਜੋ ਚੀਜ਼ ਟ੍ਰੈਂਡ ਵਿੱਚ ਚੱਲਦੀ ਉਹ ਲੈ ਕੇ ਆਈਏ। ਤੇ ਚਲੋ ਜੀ, ਇਹ ਆਪਣਾ ਵਿਜ਼ਿਟਿੰਗ ਕਾਰਡ, ਤੁਸੀਂ ਇੱਥੇ ਆਪਾਂ ਨੂੰ ਕਨੈਕਟ ਕਰਕੇ ਕਿਸੇ ਵੀ ਸੂਟ ਦਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਤੇ ਡੀਐਮ ਕਰਨ ਲਈ ਤੁਹਾਨੂੰ ਪਤਾ ਹੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਬੁੱਕ ਕਰਕੇ ਮੰਗਵਾ ਸਕਦੇ ਹੋ। Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਆਪ ਮੇਰੀ ਵੀਡੀਓ ਦੇਖਣ ਦੇ।